ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਬਾੜ ਕਰੇਲੇ, ਜਿਸ ਨੂੰ ਝਾੜ ਕਰੇਲੇ ਵੀ ਕਹਿੰਦੇ ਨੇ ਤੇ Desi karela ਵੀ ਕਹਿੰਦੇ ਨੇ। ਅੱਜ ਆਪਾਂ ਤੁਹਾਨੂੰ ਜੀ ਇਸ ਨੂੰ ਮਿੰਟਾਂ ਵਿੱਚ ਬਣਾਉਣ ਦਾ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਇਹ ਬਹੁਤ ਹੀ ਘੱਟ ਟਾਈਮ ਵਿੱਚ ਬਣ ਕੇ ਤਿਆਰ ਹੋ ਜਾਣਗੇ। ਅਗਰ ਤੁਹਾਨੂੰ ਇਹ ਰੈਸਪੀ ਮੇਰੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ ਢਾਈ ਸੌ ਗ੍ਰਾਮ ਬਾੜ ਕਰੇਲੇ ਲਏ ਨੇ। ਇਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਹੈਗਾ। ਛੋਟੇ ਛੋਟੇ ਆਪਾਂ ਨੇ ਬਾੜ ਕਰੇਲੇ ਲੈਣੇ ਨੇ ਜੀ, ਜੋ ਕਿ ਬਹੁਤ ਹੀ ਕੱਚੇ ਹੁੰਦੇ ਨੇ। ਜੋ ਵੱਡੇ ਹੁੰਦੇ ਨੇ ਉਸ ਵਿੱਚ ਬੀਜ ਹੁੰਦੇ ਨੇ, ਇਸ ਤਰੀਕੇ ਦੇ ਹੁੰਦੇ ਨੇ ਜੋ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਦੇਖੋ ਜੀ, ਜੋ ਛੋਟੇ ਪੀਸ ਹੁੰਦੇ ਨੇ ਆਪਾਂ ਉਸ ਦੇ ਦੋ ਪੀਸ ਬਣਾ ਲੈਣੇ ਨੇ। ਜਿਸ ਵਿੱਚ ਬੀਜ ਹੋਣ ਆਪਾਂ ਉਸ ਨੂੰ ਨਿਕਾਲ ਦੇਣਾਗਾ। ਇਸੇ ਤਰੀਕੇ ਨਾਲ ਆਪਾਂ ਨੇ ਸਾਰੇ ਕਰੇਲਿਆਂ ਨੂੰ ਕੱਟ ਕੇ ਰੈਡੀ ਕਰ ਲੈਣਾਗਾ। ਦੇਖੋ ਜੀ, ਸਾਰੇ ਕਰੇਲੇ ਆਪਣੇ ਕੱਟ ਲਏ ਨੇ, ਦੋ ਦੋ ਪੀਸ ਹੀ ਕਰੇ ਨੇ। ਹੁਣ ਆਪਾਂ ਇਸ ਦੇ ਲਈ ਪਿਆਜ਼ ਕਟਿੰਗ ਕਰਾਂਗੇ। ਜਿੰਨਾ ਆਪਾਂ ਨੇ ਜੀ ਕਰੇਲਾ ਲਿਆ ਸੀਗਾ ਉਨਾ ਹੀ ਆਪਾਂ ਨੇ ਪਿਆਜ਼ ਲੈਣਾਗਾ। ਪਿਆਜ਼ ਨੂੰ ਨਾ ਤਾਂ ਆਪਾਂ ਨੇ ਜ਼ਿਆਦਾ ਮੋਟਾ ਤੇ ਨਾ ਹੀ ਪਤਲਾ ਕਟਿੰਗ ਕਰਨਾਗਾ। ਜੇ ਆਪਾਂ ਅੱਧਾ ਕਿਲੋ ਕਰੇਲੇ ਬਣਾ ਰਹੇ ਹਾਂ ਜੀ ਤਾਂ ਅੱਧਾ ਕਿਲੋ ਹੀ ਪਿਆਜ਼ ਪਾਉਣਾਗਾ। ਫਿਰ ਇਹ ਕਰੇਲੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਪਿਆਜ਼ ਕੱਟਣ ਤੋਂ ਬਾਅਦ ਜੀ ਆਪਾਂ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਨੂੰ ਵੀ ਕੱਟ ਲੈਣਾਗਾ। ਇਸ ਨੂੰ ਵੀ ਆਪਾਂ ਠੀਕ ਠੀਕ ਹੀ ਕਟਿੰਗ ਕਰਨੀ ਆ। ਇਸ ਤੋਂ ਬਾਅਦ ਆਪਾਂ ਨੇ ਇੱਕ ਪੈਨ ਵਿੱਚ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਜੀਰਾ ਪਾਵਾਂਗੇ। ਜੀਰਾ ਪਾਉਣ ਤੋਂ ਬਾਅਦ ਜੀ ਆਪਾਂ ਨੇ ਜਿੰਜਰ ਗਾਰਲਿਕ ਪਾਏਗਾ। ਇਸ ਨੂੰ ਆਪਾਂ ਨੇ ਬਰੀਕ ਚੌਪਿੰਗ ਕਰ ਲਿਆ ਸੀਗਾ। ਹੁਣ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਨੂੰ ਜੀ ਆਪਾਂ ਮੀਡੀਅਮ ਟੂ ਹਾਈ ਗੈਸ ਤੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਆਪਾਂ ਇਸ ਨੂੰ ਰੋਸਟ ਕਰ ਲੈਣਾ ਗਾ। ਦੇਖੋ ਜੀ, ਪਿਆਜ਼ ਆਪਣਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਇਹ ਫਰਾਈ ਹੋ ਚੁੱਕਿਆ ਹੈਗਾ। ਦੇਖੋ, ਇਸ ਕਲਰ ਦਾ ਬਣ ਚੁੱਕਿਆ ਇਹ। ਹੁਣ ਆਪਾਂ ਜੀ ਇਸ ਵਿੱਚ ਟਮਾਟਰ ਪਾਵਾਂਗੇ। ਟਮਾਟਰ ਪਾ ਕੇ ਜੀ ਆਪਾਂ ਇਸ ਨੂੰ ਇੱਕ ਜਾਂ ਦੋ ਮਿੰਟਾਂ ਲਈ ਆਪਾਂ ਟਮਾਟਰ ਨੂੰ ਰੋਸਟ ਕਰਕੇ ਹਲਕਾ ਜਿਹਾ ਇਸ ਨੂੰ ਸੌਫਟ ਕਰ ਲੈਣਾ ਗਾ।
ਹੁਣ ਆਪਾਂ ਜੀ ਇਸ ਵਿੱਚ ਹੁਣ ਆਪਾਂ ਜੀ ਬਾੜ ਕਰੇਲੇ ਪਾਵਾਂਗੇ। ਕਰੇਲੇ ਪਾਉਣ ਤੋਂ ਬਾਅਦ ਜੀ ਆਪਾਂ ਨੇ ਇੱਕ ਮਿੰਟ ਲਈ ਹਲਕਾ ਜਿਹਾ ਬਾੜ ਕਰੇਲਿਆਂ ਨੂੰ ਸਟਰ ਕਰਨਾਗਾ ਤਾਂ ਕਿ ਤੇਲ ਆਪਣਾ ਚੰਗੀ ਤਰ੍ਹਾਂ ਹਰ ਇੱਕ ਬਾੜ ਕਰੇਲੇ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ। ਗੈਸ ਨੂੰ ਜੀ ਹੁਣ ਆਪਾਂ ਮੀਡੀਅਮ ਟੂ ਹਾਈ ਹੀ ਰੱਖਣਾਗਾ। ਜਦੋਂ ਆਪਾਂ ਕਰੇਲੇ ਪਾ ਦਿੱਤੇ, ਇੱਕ ਮਿੰਟ ਬਾਅਦ ਜੀ ਦੇਖੋ ਹੁਣ ਆਪਾਂ ਇਸ ਵਿੱਚ ਇਸ ਨੂੰ ਘੱਟ ਟਾਈਮ ਵਿੱਚ ਬਣਾਉਣ ਲਈ ਇਸ ਵਿੱਚ ਟੇਸਟ ਅਨੁਸਾਰ ਨਮਕ ਪਾ ਦੇਵਾਂਗੇ। ਨਮਕ ਪੈਣਾ ਪਾਉਣ ਨਾਲ ਜੀ ਇਹ ਕਰੇਲੇ ਮਿੰਟਾਂ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੇ ਨੇ। ਗੈਸ ਨੂੰ ਆਪਾਂ ਮੀਡੀਅਮ ਟੂ ਹਾਈ ਹੀ ਰੱਖਣਾ ਗਾ। ਦੇਖੋ ਜੀ, ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ ਕਿ ਕਰੇਲੇ ਆਪਣੇ ਬਣ ਚੁੱਕੇ ਨੇ ਜਾਂ ਨਹੀਂ। ਕਰੇਲੇ ਜੀ ਦੇਖੋ ਆਪਣੇ ਲਗਭਗ ਬਣ ਚੁੱਕੇ ਨੇ। ਇਸ ਨੂੰ ਆਪਾਂ ਇੱਕ ਮਿੰਟ ਹੋਰ ਪਕਾਵਾਂਗੇ। ਜਦੋਂ ਵੀ ਆਪਾਂ ਜੀ ਬਾੜ ਕਰੇਲਿਆਂ ਨੂੰ ਬਣਾ ਕੇ ਤਿਆਰ ਕਰਨਾਗਾ, ਇੱਕ ਤਾਂ ਇਸ ਵਿੱਚ ਥੋੜਾ ਜਿਹਾ ਆਪਾਂ ਤੇਲ ਘੱਟ ਪਾਉਣਾਗਾ ਸਰੋਂ ਦਾ, ਤੇ ਦੂਜਾ ਜੀ ਜਦੋਂ ਆਪਣਾ ਪਿਆਜ਼ ਪੰਜਾਹ ਪਰਸੈਂਟ ਤੋਂ ਜ਼ਿਆਦਾ ਪੱਕ ਗਿਆ ਫਿਰ ਆਪਾਂ ਇਸ ਵਿੱਚ ਬਾੜ ਕਰੇਲਿਆਂ ਨੂੰ ਪਾ ਦੇਣਾਗਾ। ਬਾੜ ਕਰੇਲੇ ਪਾਉਣ ਤੋਂ ਬਾਅਦ ਜੀ ਇੱਕ ਮਿੰਟ ਬਾਅਦ ਹੀ ਆਪਾਂ ਨੇ ਇਸ ਵਿੱਚ ਨਮਕ ਪਾ ਦੇਣਾਗਾ ਟੇਸਟ ਅਨੁਸਾਰ। ਤਾਂ ਇਹ ਨਮਕ ਪਾਉਣ ਨਾਲ ਕਰੇਲੇ ਬਹੁਤ ਹੀ ਘੱਟ ਟਾਈਮ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਬਾੜ ਕਰੇਲਿਆਂ ਦੀ ਜੀ ਸਬਜ਼ੀ ਆਪਣੀ ਲਗਭਗ ਬਣ ਚੁੱਕੀ ਹੈ ਤੇ ਹੁਣ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ, ਹਲਦੀ ਪਾਊਡਰ ਪਾਵਾਂਗੇ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ ਥੋੜਾ ਜਿਹਾ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਜੀ ਇੱਕ ਮਿੰਟ ਲਈ ਮਿਕਸ ਕਰਨਾਗਾ। ਇੱਕ ਮਿੰਟ ਬਾਅਦ ਆਪਾਂ ਗੈਸ ਨੂੰ ਬੰਦ ਕਰ ਦੇਣਾਗਾ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇੱਕ ਵਾਰ ਮੇਰੇ ਤਰੀਕੇ ਨਾਲ ਬਾੜ ਕਰੇਲਿਆਂ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ। ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਇਹ ਸਬਜ਼ੀ ਬਣ ਕੇ, ਕਿੰਨਾ ਵਧੀਆ ਕਲਰ ਆਇਆ ਜੀ ਸਬਜ਼ੀ ਦਾ ਵੀ।
ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦੇਣਾਗਾ। ਦੇਖੋ, ਵਿੱਚ ਤੇਲ ਵੀ ਬਿਲਕੁਲ ਵੀ ਨਹੀਂ ਹੈਗਾ, ਬਹੁਤ ਘੱਟ ਤੇਲ ਵਿੱਚ ਆਪਾਂ ਨੇ ਇਹ ਬਣਾ ਕੇ ਤਿਆਰ ਕਰੇ ਨੇ। ਹੁਣ ਆਪਾਂ ਜੀ ਇਸ ਦੀ ਪਲੇਟਿੰਗ ਕਰਾਂਗੇ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ ਸਬਜ਼ੀ ਕਿੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੋਵੇਗੀ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.